ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਹੈਗਾ ਮਾਰਨਿੰਗ ਦਾ 6:30 ਦਾ, 6:30 ਹੋ ਗਏ ਤੇ ਅੱਜ ਅਸੀਂ ਉੱਠ ਗਏ ਸੀ ਜਲਦੀ, 4:45, 5 ਦੇ ਵਿੱਚ ਉੱਠ ਗਏ ਸੀ ਕਿਉਂਕਿ ਦਵਿੰਦਰ ਜਾਣਾ ਸੀ ਵਿਆਹ, ਉਹ ਰੈਡੀ ਹੋ ਕੇ ਚਲੇ ਗਏ ਨੇ। ਚਾਹ ਪਾਣੀ ਅਸੀਂ ਪੀ ਲਿਆ, ਚਾਹ ਪਾਣੀ ਦਾ ਕੰਮ ਹੋ ਗਿਆ ਡਨ। ਤੇ ਹੁਣ ਮੈਂ ਸੋਚ ਰਹੀ ਹਾਂ ਆਪਣੇ ਰੂਮ ਦੀ ਮੈਂ ਡੀਪ cleaning ਕਰਦਾ, ਕੰਧਾਂ ਕੁੰਧਾਂ ਝਾੜਦਾ, ਜਾਲੇ ਵਗੈਰਾ ਉਤਾਰਨੇ ਨੇ, ਪੱਖਾ ਸਾਫ਼ ਕਰਨਾ, ਬੈੱਡ ਸ਼ੀਟ ਚੇਂਜ ਕਰਨੀ ਹੈ। ਮੌਸਮ ਅੱਛਾ, ਬਾਹਰ ਧੁੰਦ ਨਹੀਂ ਹੈਗੀ, ਧੁੱਪ ਨਿਕਲੂਗੀ ਤੇ ਫਿਰ ਮੈਨੂੰ ਆਈਂ ਵੀ ਚਲੋ ਧੁੱਪ ਨਿਕਲੂਗੀ, ਬੈੱਡ ਸ਼ੀਟਸ ਮੈਂ ਧੋ ਕੇ ਪਾ ਦੂੰਗੀ। ਕਰਦੇ ਕੰਮ। ਉਸ ਤੋਂ ਬਾਅਦ ਨਾ ਫਿਰ ਮੈਂ ਕਿਚਨ ਦੀ ਜਿਹੜੀ ਮੈਂ ਉਹ ਕੰਮ ਨੇ ਮੇਰੇ, ਉਹ ਮੈਂ ਬਾਅਦ ਵਿੱਚ ਸ਼ੁਰੂ ਕਰੂੰਗੀ, ਕਿਉਂਕਿ ਮੈਂ ਸਬਜ਼ੀ ਬਣਾਉਣੀ ਜਿਹੜੀ ਪਾਲਕ ਪਨੀਰ, ਮੇਰੇ ਕੋਲ ਆਲਮੋਸਟ 70% ਉਹਦੀ ਤਿਆਰੀ ਕਰੀ ਪਈ ਆ। ਬਸ ਮੈਂ ਸਿਰਫ ਤੜਕਾ ਹੀ ਲਾਉਣਾ ਤੇ ਬਾਕੀ ਤਿਆਰੀ ਹੈਗੀ, ਉਹ ਤਾਂ ਟਾਈਮ ਨਹੀਂ ਲੱਗਣਾ ਹੈਗਾ। ਤੇ ਉਦੋਂ ਪਹਿਲਾਂ ਪਹਿਲਾਂ ਮੈਨੂੰ ਆਇਆ ਰੂਮ ਦੀ cleaning ਕਰਦਾ, ਫਿਰ ਮੈਂ ਬੈੱਡ ਸ਼ੀਟਸ ਧੋ ਕੇ ਪਾ ਦੂੰਗੀ, ਧੁੱਪੇ ਸੁੱਕ ਜਾਣਗੀਆਂ। ਇੱਕ ਦੋ ਕੱਪੜੇ ਹੋਰ ਨੇ, ਉਹ ਵੀ ਦੇਖੂੰਗੀ, ਠੀਕ ਲੱਗਿਆ ਧੋ ਲੂੰ, ਨਹੀਂ ਇਕੱਲੀ ਬੈੱਡ ਸ਼ੀਟ ਧੋਊਂਗੀ। ਇਹ ਕੰਮ ਮੈਨੂੰ ਵੱਡਾ ਲੱਗਦਾ ਰੂਮ ਦੀ ਡੀਪ cleaning ਦਾ, ਤੇ ਇਹ ਕਰਦੀ ਹਾਂ ਅੱਜ। ਫੈਨ ਵੀ ਕਲੀਨ ਕਰਦੇ ਨਾ ਯਾਰ, ਗੰਦਾ ਨਹੀਂ, ਪਰ ਆਇਆ ਹੁਣ ਜੋ cleaning ਕਰਾਂਗੇ ਤਾਂ ਫੈਨ ਵੀ ਨਾਲ ਸਾਫ਼ ਹੋ ਜਾਊਗਾ। ਸ਼ੁਰੂ ਕਰਦੀ cleaning. ਸ਼ੁਰੂ ਕਰਨਾ ਕੰਮ ਬਹੁਤ ਔਖਾ ਲੱਗਦਾ, ਬਾਅਦ ਵਿੱਚ ਜਦੋਂ ਆਪਾਂ ਉਹ ਕੰਮ ਕਰਨ ਲੱਗ ਜਾਂਦੇ ਹਾਂ, ਉਸੇ ਫਲੋ 'ਚ ਹੋ ਜਾਂਦੇ, ਉਸੇ ਮੂਡ 'ਚ ਹੋ ਜਾਂਦੇ, ਫਿਰ ਅੱਛਾ ਲੱਗਦਾ। ਕੰਮ ਕਰਕੇ ਵੀ ਸੈਟਿਸਫੈਕਸ਼ਨ ਮਿਲਦੀ ਆ, ਪਰ ਇੱਕ ਵਾਰ ਸ਼ੁਰੂਆਤ ਕਰਨੀ ਕਿਸੇ ਕੰਮ ਦੀ ਬਹੁਤ ਜ਼ਿਆਦਾ ਔਖੀ ਲੱਗਦੀ ਹੈ ਨਾ। ਜਿਵੇਂ ਮੈਂ weight loss ਦੀ ਸ਼ੁਰੂਆਤ ਕੀਤੀ ਸੀ, ਮੈਨੂੰ ਬਹੁਤ ਔਖਾ ਲੱਗਿਆ ਸਟਾਰਟਿੰਗ ਵਿੱਚ ਤਾਂ ਮਨ ਬਣਾਉਣਾ ਬਹੁਤ ਔਖਾ, ਕਿਸੇ ਵੀ ਕੰਮ ਲਈ ਰੈਡੀ ਹੋਣਾ ਬਹੁਤ ਔਖਾ ਲੱਗਦਾ। ਉਹੀ ਗੱਲ, ਹਰ ਇੱਕ ਕੰਮ ਦੀ ਸ਼ੁਰੂਆਤ ਥੋੜ੍ਹੀ ਔਖੀ ਹੁੰਦੀ ਹੈ, ਪਰ ਜਿਵੇਂ ਜਿਵੇਂ ਆਪਾਂ ਉਸ ਕੰਮ ਵਿੱਚ ਆ ਜਾਂਦੇ ਹਾਂ, ਅੱਗੇ ਅੱਗੇ ਜਾਈ ਜਾਂਦੇ ਹਾਂ, ਫਿਰ ਉਹ ਸਫ਼ਰ, ਉਹ ਜਰਨੀ ਆਪਾਂ ਨੂੰ ਵਧੀਆ ਲੱਗਣ ਲੱਗ ਜਾਂਦੀ, ਫਿਰ ਉਹਦੇ ਰਿਜ਼ਲਟ ਜਦੋਂ ਮਿਲਦੇ ਨੇ ਫਿਰ ਹੋਰ ਵੀ ਅੱਛਾ ਲੱਗਦਾ। ਸੇਮ ਵੇ ਮੈਂ ਜੇ ਐਗਜ਼ਾਮਪਲ ਲਵਾਂ ਆਪਣੇ ਮੈਂ weight loss ਦੀ, ਤਾਂ ਸ਼ੁਰੂ ਸ਼ੁਰੂ ਵਿੱਚ ਬਹੁਤ ਔਖਾ ਲੱਗਿਆ ਸੀ, ਬਹੁਤ ਜ਼ਿਆਦਾ ਮਨ ਮਸਾਂ ਕੰਟਰੋਲ ਕਰਕੇ ਮਨ ਨੂੰ ਮਨਾਇਆ, ਸਮਝਾਇਆ ਕਿ weight loss ਕਰਨਾ। ਫਿਰ weight loss ਕਰਨਾ ਸ਼ੁਰੂ ਕੀਤਾ, ਹਫਤਾ 10 ਦਿਨ ਬਹੁਤ ਮੁਸ਼ਕਲ ਲੱਗਿਆ। ਐਂ ਹੁੰਦਾ ਸੀ ਮੈਂ ਕਿੱਥੋਂ ਪੰਗਾ ਲੈ ਲਿਆ, ਮੈਂ ਤਾਂ ਕਿੱਥੋਂ ਪੰਗਾ ਲੈ ਲਿਆ। ਫਿਰ ਜਦੋਂ weight loss ਹੋਣ ਲੱਗ ਗਿਆ, ਅੱਛਾ ਲੱਗਣ ਲੱਗ ਗਿਆ, ਸਰੀਰ ਹੌਲਾ ਲੱਗਣ ਲੱਗ ਗਿਆ, ਰਿਜ਼ਲਟ ਮਿਲੇ, ਹੋਰ ਵੀ ਅੱਛਾ ਲੱਗਿਆ, ਹੈ ਨਾ। ਤੇ ਹੁਣ ਤਾਂ ਅੱਛਾ ਲੱਗਦਾ ਹੀ ਆ, ਕੌਨਫੀਡੈਂਸ ਵੀ ਬਹੁਤ ਆਉਂਦਾ, ਮੋਟੀਵੇਸ਼ਨ ਵੀ ਆਪਾਂ ਨੂੰ ਬਹੁਤ ਮਿਲਦੀ ਹੈ, ਅੱਛਾ ਲੱਗਦਾ, ਸਿੱਖਣ ਨੂੰ ਬਹੁਤ ਕੁਛ ਮਿਲਦਾ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਰੂਮ ਦੀ cleaning, ਕਰਨੀ ਪਊਗੀ, ਕੰਮ ਕਰਨੇ ਪੈਣਗੇ, ਹੈ ਨਾ। ਕਰਦੇ ਹਾਂ ਸ਼ੁਰੂ ਕੰਮ ਆਪਣੇ।
ਮੈਂ ਹੋ ਗਈ ਸ਼ੁਰੂ ਹੁਣ cleaning ਵੱਲ। ਔਖਾ ਵੀ ਲੱਗਦਾ ਸੀਗਾ ਸਵੇਰੇ ਸਵੇਰੇ ਕੰਮ ਸ਼ੁਰੂ ਵੀ ਕਰਨਾ, ਅਤੇ ਇੱਕ ਡੀਪ cleaning ਡਿਫਰੈਂਟ ਰੂਟੀਨ ਹੁੰਦਾ, ਡੇਲੀ cleaning ਡਿਫਰੈਂਟ ਰੂਟੀਨ ਹੁੰਦਾ, ਹੈ ਨਾ। ਅਤੇ ਔਖਾ ਵੀ ਲੱਗ ਰਿਹਾ ਸੀ ਵੀ ਇਹ ਰੂਮ 'ਤੇ ਮੈਨੂੰ ਉਮੀਦ ਮੰਨ ਕੇ ਚੱਲੀ ਸੀ ਮੈਨੂੰ ਘੰਟਾ ਲੱਗ ਜੂਗਾ, ਪਰ ਕੰਮ ਫਿਰ ਮੈਂ ਕਰਨਾ ਹੀ ਸੀਗਾ। ਆਪਣੇ ਆਪ ਨੂੰ ਮੋਟੀਵੇਟ ਵੀ ਕਰਨਾ ਪੈਂਦਾ। ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਪੁਸ਼ ਕਰਿਆ ਵੀ ਚਲੋ ਵਧੀਆ, ਮੈਂ ਘੰਟੇ ਦੇ ਵਿੱਚ ਵਿੱਚ ਕੰਮ ਖਤਮ ਕਰ ਲੂੰ, ਫਿਰ ਮੈਂ ਕਿਚਨ ਦਾ ਕੰਮ ਕਰੂੰਗੀ, ਫਿਰ ਮੈਂ ਦੁਪਹਿਰੇ ਚਲੋ ਰੈਸਟ ਕਰ ਲੂੰ, ਮੈਨੂੰ ਟਾਈਮ ਬਚ ਜੂਗਾ, ਉਹੀ ਮੈਂ ਜਲਦੀ ਫ੍ਰੀ ਹੋ ਜੂੰਗੀ। ਸ਼ਾਇਦ ਫ੍ਰੀ ਤਾਂ ਆਪਾਂ ਉਨੇ ਵਜੇ ਹੀ ਹੋਣਾ ਚਾਹੀਦਾ, ਜਿੰਨੇ ਵਜੇ ਮਰਜ਼ੀ ਸਵੇਰੇ ਉੱਠ ਕੇ ਕੰਮ 'ਤੇ ਲੱਗ ਜਾਓ, ਪਰ ਆਪਦੇ ਆਪ ਨੂੰ ਥੋੜ੍ਹਾ ਜਿਹਾ ਪੁਸ਼ ਵੀ ਕਰਨਾ ਪੈਂਦਾ, ਮੋਟੀਵੇਟ ਕਰਨਾ ਪੈਂਦਾ। ਅਤੇ ਅੱਜ ਨਹੀਂ ਕਰੂੰ cleaning, ਕੱਲ੍ਹ ਨੂੰ ਕਰੂੰ, ਕਰਨ ਵਾਲੀ ਸੀ, ਕਰਨੀ ਹੀ ਪੈਣੀ ਸੀਗੀ। ਅਤੇ ਇਹ ਮੈਨੂੰ ਅੱਛਾ ਮੌਕਾ ਮਿਲ ਗਿਆ ਕਿ ਚਲੋ ਦਵਿੰਦਰ ਨੇ ਅੱਜ ਜਾਣਾ ਸੀ, ਉਹ ਚਲੇ ਗਏ। ਮੈਂ ਸੋਚਿਆ ਵੀ ਕਿਚਨ ਦੀ ਮੇਰੇ ਕੋਲ ਪ੍ਰੈਪਰੇਸ਼ਨ ਹੋਈ ਹੋਈ ਹੈ ਦਾਲ ਸਬਜ਼ੀ ਦੀ, ਅਤੇ ਮੈਂ cleaning ਵਾਲੀ ਹੋ ਜਾਂ, ਇਹੀ ਕਰ ਲਾਂ ਪਹਿਲਾਂ।
ਪਰਦਿਆਂ ਵਾਲੀਆਂ ਰੋਡਸ ਮੈਂ ਕਲੀਨ ਕਰ ਰਹੀ ਹਾਂ, ਕਿਉਂਕਿ ਇਹ ਵੀ ਡੇਲੀ ਡੇਲੀ ਡਸਟਿੰਗ ਦੇ ਰੂਟੀਨ 'ਚ ਨਹੀਂ ਹੁੰਦੀ, ਬਹੁਤ ਟਾਈਮ ਬਾਅਦ ਹੀ ਹੁੰਦੀਆਂ ਨੇ, ਕਿਉਂਕਿ ਸਟੈਪ ਲਿਆਉਣਾ ਪੈਂਦਾ, ਸਟੈਪ 'ਤੇ ਚੜ੍ਹ ਕੇ ਫਿਰ ਕਲੀਨ ਹੁੰਦੀਆਂ ਨੇ। ਅਦਰਵਾਈਜ਼ ਐਂ ਸਿੱਧੇ ਖੜ੍ਹੇ ਜਿਹੜੀ ਰੋਡ ਕਲੀਨ ਹੋ ਜਾਂਦੀ ਆ ਉਹ ਤਾਂ ਮੈਂ ਕਰਦਾ ਨਹੀਂ, ਪਰ ਜਿਹੜਾ ਹੁੰਦਾ ਕਿ ਸਟੈਪ ਜਾਂ ਘੋੜੀ ਦੀ ਲੋੜ ਆ, ਉਦੋਂ ਫਿਰ ਉਹ ਚੀਜ਼ ਥੋੜ੍ਹਾ ਆਪਾਂ ਨੂੰ ਟਾਈਮ ਲੱਗ ਜਾਂਦਾ ਸਾਫ਼ ਕਰਨ 'ਤੇ। ਬਾਕੀ ਵਿੰਡੋਜ਼ ਹੈਲਪਰ ਕਰ ਦਿੰਦੀ ਹੁੰਦੀ, ਉਹ ਮੈਂ ਕਦੇ ਸਾਫ਼ ਨਹੀਂ ਕਰੀ, ਉਹਦੀ ਡਿਊਟੀ ਕੱਲ੍ਹ ਹੀ ਕਰਕੇ ਗਈ ਵਿੰਡੋ ਸਾਫ਼, ਅਤੇ ਮੈਂ ਸਿਰਫ ਬਸ ਰੂਮ ਦੇ ਅੰਦਰੋਂ <clears throat> cleaning ਕਰਨੀ ਸੀ। ਛੱਤ ਮੈਂ ਝਾੜ ਚੁੱਕੀ ਹਾਂ, ਕੰਧਾਂ ਵੀ ਮੈਂ ਝਾੜ ਚੁੱਕੀ ਹਾਂ, ਜਾਲੇ ਮੈਂ ਉਤਾਰ ਤੇ ਡਸਟਰ ਦੀ ਹੈਲਪ ਨਾਲ ਨਾ ਕੰਧਾਂ ਸਾਰੀਆਂ ਸਾਫ਼ ਹੋ ਜਾਂਦੀਆਂ ਨੇ, ਛੱਤ ਤੋਂ ਜਿੰਨੇ ਜਾਲੇ ਸੀ ਸਾਫ਼ ਹੋ ਗਈ। ਉਹਦੀ ਮੈਂ ਵੀਡੀਓ ਨਹੀਂ ਸ਼ੂਟ ਕੀਤੀ। ਬਾਕੀ ਐਂ ਜੇ ਪੇਂਟ ਵਧੀਆ ਕਰਿਆ ਹੋਇਆ, ਕੋਈ ਅੱਛਾ ਪੇਂਟ ਹੈ, ਤਾਂ ਆਪਾਂ ਉਹਨੂੰ ਗਿੱਲੇ ਕੱਪੜੇ ਨਾਲ ਵੀ ਸਾਫ਼ ਕਰ ਸਕਦੇ ਹਾਂ। ਸਾਡੇ ਜਸਟ ਇੱਕ ਪ੍ਰਾਈਮਰ ਦਾ ਕੋਟ ਕਰਿਆ ਹੋਇਆ, ਇਸ ਕਰਕੇ ਮੈਂ ਗਿੱਲੇ ਕੱਪੜੇ ਨਾਲ ਨਹੀਂ ਸਾਫ਼ ਕਰਦੀ ਦੁਬਾਰਾ। ਨਹੀਂ ਤਾਂ ਤੁਸੀਂ ਵਾਈਪਰ 'ਤੇ ਕੋਈ ਕੱਪੜਾ ਲਗਾ ਕੇ ਗਿੱਲਾ ਕਰਕੇ ਨਿਚੋੜ ਕੇ ਨਾ ਉਹ ਕੰਧਾਂ ਵਗੈਰਾ 'ਤੇ ਵੀ ਤੁਸੀਂ ਮਾਰ ਸਕਦੇ ਹੋ। ਜੇ ਕੋਈ ਵਧੀਆ ਪੇਂਟ ਕਰਿਆ ਹੋਇਆ, ਕੋਈ ਦਾਗ ਨੇ ਕੰਧਾਂ 'ਤੇ ਲੱਗੇ ਹੋਏ, ਹੱਥ ਲੱਗ ਜਾਂਦੇ ਨੇ, ਕੋਈ ਨਿਸ਼ਾਨ ਪੈ ਜਾਂਦੇ ਨੇ, ਫਿਰ ਉਹ ਦਾਗ ਵੀ ਉਤਾਰਨੇ ਪੈਂਦੇ ਨੇ। ਹਜੇ ਮੈਂ ਉਹ ਖੇਚਲ ਨਹੀਂ ਕਰਦੀ ਕਿਉਂਕਿ ਜਸਟ ਪ੍ਰਾਈਮਰ ਕਰਿਆ, ਜਦੋਂ ਪੇਂਟ ਹੋਊਗਾ ਕੋਟ ਕੋਈ, ਉਸ ਤੋਂ ਬਾਅਦ ਫਿਰ ਖੇਚਲ ਕਰਨੀ ਪਿਆ ਕਰੂਗੀ। ਫਿਰ ਮੈਂ ਕਿਹਾ ਚਲੋ ਪਹਿਲਾਂ ਕਿਉਂ ਕਰਾਂ, ਅਤੇ ਫਿਰ ਦਾਗ ਦੂਗ ਵੀ ਉਤਾਰਨੇ ਪੈਂਦੇ ਨੇ, ਉਹ ਜ਼ਿਆਦਾ ਟਾਈਮ ਟੇਕਿੰਗ ਵਾਲਾ ਪ੍ਰੋਸੈਸ ਹੋ ਜਾਂਦਾ। ਰੋਡਸ ਪਰਦਿਆਂ ਵਾਲੀਆਂ ਸਾਫ਼ ਕਰਕੇ ਅਤੇ ਹੁਣ ਮੈਂ ਫੈਨ ਦੀ cleaning ਕਰ ਰਹੀ ਹਾਂ। ਫਿਰ ਇਹ ਵੀ ਡੀਪ cleaning 'ਚ ਵੀ ਆ ਜਾਂਦੀ, ਜਾਂ ਫਿਰ ਜਦੋਂ ਬੈੱਡ ਸ਼ੀਟ ਚੇਂਜ ਕਰਨੀ ਹੋਵੇ ਤਾਂ ਉਦੋਂ ਫੈਨ ਸਾਫ਼ ਹੁੰਦਾ। ਉਹ ਗੰਦਾ ਸੀ ਪਰ ਇੰਨਾ ਜ਼ਿਆਦਾ ਗੰਦਾ ਵੀ ਨਹੀਂ ਸੀ, ਕਿਉਂਕਿ ਸਰਦੀ ਹੁਣ ਪੱਖਾ ਚੱਲਦਾ ਨਹੀਂ, ਜਸਟ ਇੱਕ ਪੋਚਾ ਸੁਕਾਉਣ ਵਾਸਤੇ ਹੀ ਲਗਾਈਦਾ। ਅਤੇ ਪਰ ਫਿਰ ਉਹੀ ਗੱਲ ਆ, ਐਂ ਹੋ ਜਾਂਦਾ ਵੀ ਚਲੋ ਆਹ ਵੀ ਸਾਫ਼ ਕਰਦੇ, ਕੋਈ ਚੀਜ਼ ਛੁੱਟ ਨਾ ਜਾਵੇ। ਅਤੇ ਫੈਨ ਵੀ ਮੈਂ ਕਲੀਨ ਕਰਤਾ ਅਤੇ ਹੁਣ ਬੈੱਡ ਕਰ ਦਿੰਦੇ ਸਾਫ਼। ਹੁਣ ਤਾਂ ਬੈੱਡ ਸਾਫ਼ ਸੀ, ਗੱਦੇ ਨੀਚੇ ਤਾਂ ਕੁਛ ਨਹੀਂ ਹੁੰਦਾ, ਜਦ ਸਾਈਡਸ 'ਤੇ ਹੁੰਦਾ ਗਾ ਥੋੜ੍ਹੀ ਥੋੜ੍ਹੀ ਗਰਮ ਕੱਪੜਿਆਂ ਦੇ ਲੂੰ ਜੇ ਹੋਏ ਨੇ ਸਾਈਡਸ ਦੀਆਂ 'ਤੇ, ਉਹ ਮੈਂ ਕੱਪੜਾ ਮਾਰਦਾ ਨਹੀਂ, ਵਾਈਪ ਕਰਦਾ ਨਹੀਂ ਕੱਪੜੇ ਨਾਲ, ਇਹਨਾਂ ਨਾਲ cleaning ਹੋ ਜੂਗੀ। ਇੱਕ ਤਾਂ ਮੇਰਾ ਦਿਲ ਕਰਦਾ ਸੀ ਮੈਂ ਘੰਟਾ ਹੋਰ ਸੌਂ ਜਾ, ਫਿਰ ਮੈਂ ਉੱਠ ਕੇ ਮੈਂ ਕੰਮ ਸ਼ੁਰੂ ਕਰੂੰਗੀ। ਫਿਰ ਆਪਣੇ ਆਪ ਨੂੰ ਥੋੜ੍ਹਾ ਜਿਹਾ ਪੁਸ਼ ਕੀਤਾ ਵੀ ਨਹੀਂ, ਸੌਂਗੀ ਤਾਂ ਮੇਰਾ ਹੀ ਕੰਮ ਵਧੂਗਾ ਨਾ, ਕੰਮ ਕਰ ਲੂੰਗੀ ਤਾਂ ਮੇਰਾ ਹੀ ਕੰਮ ਘਟੂਗਾ, ਵੀ ਕੰਮ ਤਾਂ ਇਹ ਮੇਰਾ ਹੀ ਕਰਨਾ ਹੀ ਪੈਣਾ। ਫਿਰ ਆਪਦੇ ਆਪ ਨੂੰ ਥੋੜ੍ਹਾ ਜਿਹਾ ਪੁਸ਼ਅਪ ਜਿਹਾ ਕੀਤਾ ਵੀ ਠੀਕ ਹੈ ਭਈ ਮਨਾ ਉੱਠ ਖੜ੍ਹ, ਹੁਣ ਸੌਂ ਕੇ ਕੀ ਕੱਢਾਂਗਾ। ਫਿਰ ਮੈਂ ਲੱਗ ਗਈ ਸੀ ਆਪਣੇ ਕੰਮ 'ਤੇ। ਕਈ ਵਾਰ ਨਾ ਗੱਦੇ ਦੇ ਪਿੱਛੇ ਕੁਛ ਗਿਰ ਜਾਂਦਾ, ਜਿਵੇਂ ਹੁਣ ਦੋ ਟੈਬਲੇਟਸ ਗਿਰੀਆਂ ਪਈਆਂ ਸੀ, ਗੋਲੀਆਂ, ਪਤਾ ਨਹੀਂ ਕਾਹਦੀਆਂ ਗੋਲੀਆਂ ਨੇ ਉਹ, ਉਹ ਗਿਰੀਆਂ ਪਈਆਂ ਸੀ, ਉਹ ਮੈਂ ਚੱਕੀਆਂ ਨੇ। ਕੁਛ ਨਾ ਕੁਛ ਕੋਈ ਵਾਰ ਕੋਈ ਪੈੱਨ ਗਿਰ ਜਾਂਦਾ, ਪਤਾ ਨਹੀਂ ਲੱਗਦਾ ਵੀ ਜੇ ਲੱਭੀ ਜਾਂਦੇ ਪੈੱਨ ਕਿੱਧਰ ਗਿਆ, ਕਈ ਵਾਰ ਗੱਦੇ ਦੇ ਪਿੱਛੇ ਗਿਰਿਆ ਪਿਆ ਹੁੰਦਾ। ਗੱਦਾ ਰੱਖ ਦਿੰਦੇ ਵਾਪਿਸ। ਇਸੇ ਤਰੀਕੇ ਨਾਲ ਸੇਮ ਮੈਂ ਦੂਸਰਾ ਗੱਦਾ ਚੱਕ ਕੇ ਉਹ ਵੀ ਕਲੀਨ ਕਰ ਦੂੰਗੀ ਬੈੱਡ ਨੀਚੋਂ। ਗੱਦੇ ਦੇ ਨੀਚੋਂ ਬੈੱਡ ਮੈਂ ਕਰਤੀ ਕਲੀਨ। ਹੁਣ ਮੈਂ ਕਿਹਾ ਚਲੋ ਵਾਲ ਕਲੋਕ ਵੀ ਸਾਫ਼ ਕਰਦਾ। ਉਤਾਰਿਆ ਮੈਂ ਹੈ ਨਹੀਂ, because ਇਹ ਦਵਿੰਦਰ ਨੇ ਨਾ ਪਤਾ ਨਹੀਂ ਮਸਾਂ ਹੀ ਲਗਾਇਆ ਸੀ, ਉੱਪਰ ਏਸੀ ਨਾਲ ਲੱਗ ਰਿਹਾ ਸੀਗਾ ਅਤੇ ਉਸ ਕਰਕੇ ਮੈਂ ਉਤਾਰਿਆ ਨਹੀਂ ਹੈਗਾ। ਜਸਟ ਇੱਦਾਂ ਕੰਧ 'ਤੇ ਲੱਗਿਆ ਲਗਾਇਆ ਹੀ ਮੈਂ ਸਾਫ਼ ਕਰਤਾ, ਕੱਪੜਾ ਮਾਰਤਾ, ਕਿਉਂਕਿ ਫਿਰ ਮੈਂ ਕਿਹਾ ਮੈਥੋਂ ਆਏਂ ਨਹੀਂ ਪਤਾ ਦੁਬਾਰੇ ਹੈਂਗ ਹੋਊਗਾ ਨਾ ਹੋਊਗਾ। ਇਹ ਵੀ ਹੋ ਗਿਆ ਕਲੀਨ। ਅਤੇ ਹੁਣ ਹੈਗੀ ਸੀ ਡਸਟਿੰਗ ਦੀ ਵਾਰੀ, ਡਸਟਿੰਗ ਕਰਦਾ ਫਿਰ ਵਿਛਾਊਂਗੀ ਬੈੱਡ ਸ਼ੀਟਸ।
ਇੱਕ ਇੱਕ ਰੂਮ ਕਰਕੇ ਮੈਂ ਕਰ ਰਹੀ ਹਾਂ। ਆਪਣੇ ਆਪ 'ਤੇ ਬਹੁਤ ਜ਼ਿਆਦਾ ਮੈਂ ਉਹ ਇਸ ਗੱਲ ਦਾ ਭਾਰ ਵੀ ਨਹੀਂ ਲੈ ਰਹੀ ਕਿ ਮੈਂ ਸਫਾਈ ਕਰਨੀ, ਸਫਾਈ ਕਰਨੀ। ਜਿਵੇਂ ਮੇਰਾ ਠੀਕ ਲੱਗਦਾ, ਜਿਵੇਂ ਮੇਰਾ ਮਨ ਹੁੰਦਾ, ਮੈਂ ਕਰ ਲੈਂਦੀ ਹਾਂ, ਕੋਈ ਪ੍ਰੈਸ਼ਰ ਨਹੀਂ ਹੈਗਾ। ਅਤੇ ਇੱਕ ਰੂਮ ਦੀ ਪਹਿਲਾਂ ਕਰਤੀ ਸਫਾਈ, ਇੱਕ ਦੀ ਅੱਜ ਹੋ ਗਈ। ਐਸੇ ਤਰ੍ਹਾਂ ਡਾਈਨਿੰਗ ਹਾਲ ਦੀ ਕਰ ਦੂੰਗੀ ਅਤੇ ਇੱਕ ਦਿਨ ਲੌਬੀ ਝਾੜ ਦੂੰਗੀ, ਇੱਕ ਦਿਨ ਕਿਚਨ ਕਰ ਦੂੰਗੀ। ਹੌਲੀ ਹੌਲੀ ਕਰਕੇ ਬਸ ਹੋ ਜੂਗਾ। ਅਤੇ ਕੋਈ ਇਹ ਨਹੀਂ ਹੈਗਾ ਪ੍ਰੈਸ਼ਰ ਵਾਲਾ ਕੰਮ ਆ ਵੀ ਸਫਾਈ ਕਰ, ਸਫਾਈ ਕਰ। ਆਓ ਆਪਦਾ ਮਨ ਆ, ਮਨ ਮੰਨਦਾ ਕਰ ਲਓ, ਨਹੀਂ ਮਨ ਮੰਨਦਾ ਨਾ ਕਰੋ। ਪਰ ਫਿਰ ਜ਼ਿੰਮੇਵਾਰੀ ਤਾਂ ਇੱਕ ਮੇਰੀ ਹੋ ਜਾਂਦੀ ਹੈ ਘਰ ਵਿੱਚ। ਮੈਨੂੰ ਫਿਰ ਐਂ ਹੁੰਦਾ ਕੋਈ ਆਊਗਾ ਵੀ ਗੰਦਾ ਨਾ ਹੋਵੇ, ਹੁੰਦਾ ਹੀ ਨਾ ਆਪਾਂ ਨੂੰ ਵੀ ਕੋਈ ਆ ਗਿਆ ਤਾਂ ਆਪਣਾ ਘਰ ਗੰਦਾ ਨਾ ਹੋਵੇ, ਸਾਫ਼ ਰਹੇ। ਫਿਰ ਕਈ ਵਾਰ ਕਿਸੇ ਦਾ ਫੋਨ ਆ ਜੇ ਕਿਸੇ ਦਾ ਵੀ ਅਸੀਂ ਆਉਣਾ, ਫਿਰ ਉਹ ਆਪਾਂ ਨੂੰ ਭੱਜ ਦੌੜ ਜਿਹੀ ਨਹੀਂ ਹੁੰਦੀ ਹੈਗੀ ਵੀ ਆਪਣਾ ਤਾਂ ਆਹ ਗੰਦਾ ਪਿਆ, ਆਪਣਾ ਸਾਫ਼ ਕਰਨ ਵਾਲਾ ਪਿਆ। ਫਿਰ ਜੇ ਪਹਿਲਾਂ ਹੀ ਤੁਸੀਂ ਆਪਣੇ ਕੰਮ ਹੀ ਉਸੇ ਤਰ੍ਹਾਂ ਰੂਟੀਨ ਬਣਾ ਕੇ ਰੱਖੋ ਤਾਂ ਘਰ ਫਿਰ ਸਾਫ਼ ਰਹਿੰਦਾ, ਸਪੈਸ਼ਲ ਖੇਚਲ ਜਿਹੀ ਨਹੀਂ ਕਰਨੀ ਪੈਂਦੀ ਹੈਗੀ ਕਿਸੇ ਆਏ ਗਏ ਤੋਂ ਜਾਂ ਕਿਸੇ ਨੇ ਆਉਣਾ ਹੋਵੇ। ਫਿਰ ਆਪਣਾ ਰੂਟੀਨ ਬਣਿਆ ਰਹਿੰਦਾ ਸਾਫ਼ ਸਫਾਈ ਦਾ। ਅਤੇ ਚੇਅਰਸ ਵੀ ਮੈਂ ਕਰ ਦੂੰਗੀ ਕਲੀਨ, ਇਹ ਵੀ ਜ਼ਰੂਰੀ ਨੇ ਸਾਫ਼ ਕਰਨੀਆਂ। ਅਤੇ ਹੁਣ ਵਿਛਾ ਦੇਣਾ ਬੈੱਡਸ਼ੀਟ। ਨੀਚੇ ਵਾਲੀ ਬੈੱਡਸ਼ੀਟ ਮੈਂ ਧੋਣ ਲਈ ਪਾਤੀ ਅਤੇ ਹੋਰ ਕੋਟਨ ਦੀ ਬੈੱਡਸ਼ੀਟਸ ਮੈਂ ਸੰਭਾਲ ਚੁੱਕੀ ਸੀ ਕਿਤੇ, ਨੀਚੇ ਵਿਛਾਉਣ ਵਾਲੀ ਬੈੱਡਸ਼ੀਟ ਸੀ, ਭੁੱਲ ਭੁਲੇਖੇ 'ਚ ਉੱਪਰ ਹੀ ਰੱਖਤੀਆਂ। ਫਿਰ ਫਾਈਨਲੀ ਮੈਨੂੰ ਕਬਰਡ 'ਚ ਨਾ ਇੱਕ ਆਹ ਬੈੱਡਸ਼ੀਟ ਹੱਥ ਲੱਗੀ, ਇਹ ਵੀ ਛੋਟੀ ਹੈ ਬੈੱਡਸ਼ੀਟ, ਇਹ ਸੁੰਗੜ ਗਈ ਸੀ ਇਹ ਤੋਂ ਉੱਤੇ ਤੋਂ ਮੈਂ ਇੱਕ ਵਾਰੀ ਵਿਛਾਈ ਸੀ, ਵਾਸ਼ ਕੀਤੀ, ਸੁੰਗੜ ਗਈ। ਅਤੇ ਫਿਰ ਮੈਂ ਇਹਨੂੰ ਇੱਦਾਂ ਕਦੇ ਵਿਛਾਈ ਨਹੀਂ ਹੈਗੀ ਇਹ। ਗਰਮੀਆਂ ਵਾਲੀ ਬੈੱਡਸ਼ੀਟਸ ਲਾਈਟ ਕਲਰ ਦੀਆਂ ਹੁੰਦੀਆਂ ਨੇ, ਫਿਰ ਨੀਚੇ ਵੀ ਕਲਰ ਬੜਾ ਚਮਕਦਾ। ਉਸ ਕਰਕੇ ਮੈਂ ਸੋਚਿਆ ਚਲੋ ਹੁਣ ਤੱਕ ਬੈੱਡਸ਼ੀਟ ਡਾਰਕ ਨੇ, ਵੂਲਨ ਮੋਟੀਆਂ ਨੇ, ਅਤੇ ਇਹਨਾਂ ਦੇ ਨੀਚੇ ਵਿਛਾ ਲੈਂਦੀ ਹਾਂ। ਫਿਰ ਮੈਂ ਆਹ ਲੈ ਕੇ ਆਈ ਕੱਢ ਕੇ ਨੀਚੋਂ ਮਸਟਰਡ ਵਾਲੀ ਬੈੱਡਸ਼ੀਟ ਵਿਛਾਉਣ ਵਾਸਤੇ, ਅਤੇ ਬਹੁਤ ਮੋਟੀ ਬੈੱਡਸ਼ੀਟ ਆ ਉਹ। ਬੈੱਡਸ਼ੀਟ ਵਿਛਾਤੀ, ਟੱਕ ਕਰਤੀ, ਪਿੱਲੋ ਉਸ ਪਿੱਲੋ ਕਵਰ ਚੜ੍ਹਾ ਦੂੰਗੀ। ਸਿਰਹਾਣਿਆਂ 'ਤੇ ਵੀ ਨਾ ਮੈਂ ਨੀਚੇ ਪੁਰਾਣੇ ਕਵਰ ਚੜ੍ਹਾਉਂਦੀ ਹੁੰਦੀ ਹਾਂ। ਪੁਰਾਣੇ ਕਵਰ ਚੜ੍ਹੇ ਨੇ ਉੱਪਰੋਂ ਬੈੱਡਸ਼ੀਟ ਨਾਲ ਅਤੇ ਜਿਵੇਂ ਚਾਦਰਾਂ ਦੋ ਵਿਛਾਉਣੀ, ਫਿਰ ਸਿਰਹਾਣੇ 'ਤੇ ਵੀ ਮੈਂ ਡਬਲ ਕਵਰ ਚੜ੍ਹਾਉਂਦੀ ਹੁੰਦੀ ਹਾਂ, ਤਾਂ ਕਿ ਕੋਈ ਵੀ ਤੇਲ ਦਾ ਧੰਧਿਆਈ ਦਾ ਦਾਗ ਨੀਚੇ ਨਾ ਆਵੇ। ਵੈਸੇ ਹੁਣ ਤਾਂ ਤੇਲ ਕੋਈ ਇੰਨਾ ਕੋਈ ਲਗਾਉਂਦਾ ਨਹੀਂ ਹੈਗਾ, ਪਰ ਫਿਰ ਵੀ ਐਂ ਹੁੰਦਾ ਕੋਈ ਵੀ ਦਾਗ ਦੂਗ ਨੀਚੇ ਸਿਰਹਾਣੇ ਤੱਕ ਨਾ ਪਹੁੰਚੇ। ਕਵਰ ਧੋਣੇ ਸੌਖੇ ਪਰ ਸਿਰਹਾਣੇ ਧੋਣੇ ਔਖੇ ਨੇ। ਅਤੇ ਕੁਸ਼ਨਸ ਦੇ ਕਵਰ ਵੀ ਅੱਜ ਫਾਈਨਲੀ ਹੋ ਗਏ ਚੇਂਜ। ਅਤੇ ਸਾਰਾ ਮੈਨੂੰ ਇਹ ਪੌਣਾ ਘੰਟਾ ਲੱਗਿਆ ਸਫਾਈ 'ਤੇ। ਸਫਾਈ ਕਰਕੇ ਬੜਾ ਅੱਛਾ ਲੱਗਿਆ, ਮਨ ਨੂੰ ਇੱਕ ਤਸੱਲੀ ਮਿਲੀ ਹੈ ਨਾ ਵੀ ਠੀਕ ਹੈ, ਸਾਫ਼ ਸਫਾਈ ਹੋ ਗਈ। ਸ਼ੁਰੂ ਸ਼ੁਰੂ 'ਚ ਤਾਂ ਮੈਨੂੰ ਬਹੁਤ ਔਖਾ ਲੱਗ ਰਿਹਾ ਸੀ ਸਫਾਈ 'ਤੇ ਲੱਗਣਾ, ਪਰ ਕੰਮ ਕਰਕੇ ਰੂਮ ਨੀਟ ਦੇਖ ਕੇ, ਸਾਫ਼ ਦੇਖ ਕੇ ਬਹੁਤ ਹੀ ਖੁਸ਼ੀ ਮਿਲੀ, ਸਕੂਨ ਮਿਲਿਆ। ਸਫਾਈ ਕਰਕੇ ਨਾ ਡਿਪਰੈਸ਼ਨ ਦੂਰ ਹੋ ਜਾਂਦਾ ਮੇਰਾ, ਤਾਂ ਮੈਨੂੰ ਸਟਰੈਸ ਨਹੀਂ ਫਿਰ ਆਉਂਦਾ ਜਦੋਂ ਮੈਂ ਆਪਣੇ ਕੰਮ 'ਚ ਬਿਜ਼ੀ ਰਹਿੰਦੀ ਹਾਂ।
ਰੂਮ ਹੋ ਗਿਆ ਬਿਲਕੁਲ neat and clean, bed sheets ਧੋਤੀਆਂ, ਵਿਛ ਗਈਆਂ, ਡੀਪ cleaning ਹੋ ਗਈ ਰੂਮ ਦੀ, ਫੈਨ ਸਾਫ਼ ਹੋ ਗਿਆ, ਕੰਧਾਂ, ਛੱਤ, ਐਵਰੀਥਿੰਗ ਕਲੀਨ ਹੋ ਗਿਆ, ਹਨਾ। ਵਿੰਡੋਜ਼ ਕੱਲ੍ਹ ਹੈਲਪਰ ਨੇ ਸਾਫ਼ ਕਰੀਆਂ ਸੀਗੀਆਂ। 6:30 ਮੈਂ ਲੱਗੀ ਸੀ, 7:15 ਦਾ ਟਾਈਮ ਹੋ ਗਿਆ, ਪੌਣਾ ਘੰਟਾ ਮੈਨੂੰ ਲੱਗਿਆ। ਅਤੇ ਮਨ ਨੂੰ ਬਹੁਤ ਸੈਟਿਸਫੈਕਸ਼ਨ ਮਿਲ ਗਈ ਵੀ ਸਵੇਰੇ ਸਵੇਰੇ ਬਹੁਤ ਵੱਡਾ ਕੰਮ ਹੋ ਗਿਆ। ਅਤੇ ਹੁਣ ਮੈਂ ਕਿਚਨ ਵੱਲ ਹੋ ਜੂੰਗੀ ਜਾਂ ਕੱਪੜੇ ਧੋਊਂਗੀ, ਬਸ ਬੈੱਡਰੂਮ ਦੀ cleaning ਹੋ ਗਈ ਸਵੇਰੇ ਸਵੇਰੇ ਨਾ। ਬਹੁਤ ਮਨ ਤੋਂ ਬੋਝ ਉਤਰ ਗਿਆ ਵੀ ਵੱਡਾ ਹੀ ਕੰਮ ਹੁੰਦਾ ਡੀਪ cleaning ਕਰਨੀ। ਚੇਅਰਸ ਕਲੀਨ ਹੋ ਗਈਆਂ, ਕੁਸ਼ਨਸ ਕਵਰ ਚੇਂਜ ਹੋ ਗਏ, ਬੈੱਡ ਸ਼ੀਟਸ ਦੋਨੇ ਚੇਂਜ ਹੋ ਗਈਆਂ। ਆਹ cleaning ਹੋ ਗਈ ਰੂਮ ਦੀ।
ਟਾਈਮ ਹੋ ਗਿਆ 7:30 ਦਾ। ਇੱਧਰ ਮੈਂ ਬੋਇਲ ਕਰ ਲਿਆ ਆਪਣਾ ਜੀਰੇ ਸੌਂਫ ਵਾਲਾ ਪਾਣੀ, ਪੀਊਂਗੀ ਮੈਂ ਠਹਿਰ ਕੇ 5-10 ਮਿੰਟਾਂ ਨੂੰ। ਬੋਇਲ ਮੈਂ ਕਰ ਲਿਆ ਇਹ, ਤੇ ਹੁਣ ਮੈਂ ਤਿਆਰੀ ਕਰਦੀ ਹਾਂ ਸਬਜ਼ੀ ਦੀ। ਪਾਲਕ ਪਨੀਰ ਬਣਾਉਣੀ ਹੈ, ਸਮਾਨ ਸਾਰਾ ਮੈਂ ਕੱਢ ਲਾਂ ਬਾਹਰ। ਪਿਆਜ਼, ਇੱਕ ਭੈਣ ਕਹਿੰਦੀ ਤੁਸੀਂ ਪਿਆਜ਼ ਕਿਵੇਂ ਸਟੋਰ ਕਰਦਾ? ਤਾਂ ਪਿਆਜ਼ ਮੈਂ ਨਾ ਛਿੱਲ ਕੇ ਇੱਦਾਂ ਡੱਬੇ 'ਚ ਪਾ ਲੈਂਦੀ ਹਾਂ। ਆਹ ਛਿੱਲੇ ਹੋਏ ਪਿਆਜ਼ ਨੇ, ਇੱਦਾਂ ਕੰਟੇਨਰ ਵਿੱਚ ਪਾ ਕੇ ਰੱਖ ਲਓ, ਜਾਂ ਤੁਸੀਂ ਜ਼ਿਪ ਲੌਕ ਵਾਲੇ ਪਾਊਚ ਹੁੰਦੇ ਆ, ਬੈਗ ਹੁੰਦੇ, ਉਹਨਾਂ 'ਚ ਪਾ ਕੇ ਰੱਖ ਲਓ, ਜਾਂ ਫਿਰ ਕੋਈ ਵੀ ਤੁਸੀਂ ਡੱਬੇ 'ਚ ਡੱਬਾ ਲਗਾ ਲਓ ਪਿਆਜ਼ ਵਾਲਾ, ਉਹ 'ਚ ਪਾ ਕੇ ਰੱਖ ਲਓ। ਜਦੋਂ ਮੈਂ ਡੱਬਾ ਇਹ ਵਾਸ਼ ਕਰਦੀ ਹਾਂ, ਖਾਲੀ ਹੋ ਜਾਂਦਾ, ਵਾਸ਼ ਕਰਕੇ ਮੈਂ ਜੇ ਧੁੱਪ ਹੁੰਦੀ ਆ, ਮੈਂ ਧੁੱਪ ਜ਼ਰੂਰ ਧੁੱਪੇ ਧਰ ਦਿੰਦੀ ਇਹਨੂੰ, ਤਾਂ ਕਿ ਇਹਦੇ ਵਿੱਚ ਜ਼ਿਆਦਾ ਸਮੈਲ ਨਾ ਹੋਵੇ, ਹੈ ਨਾ। ਅਤੇ ਬਾਕੀ ਆਪਾਂ ਡਿਸਪੋਜ਼ੇਬਲ ਕੰਟੇਨਰਸ ਨੂੰ ਟਾਈਮ ਟੂ ਟਾਈਮ ਆਪਾਂ ਇਹਨਾਂ ਨੂੰ ਚੇਂਜ ਵੀ ਕਰ ਸਕਦੇ ਹਾਂ। ਮੈਂ ਤਿਆਰੀ ਕਰਦੀ ਹਾਂ ਸਬਜ਼ੀ ਦੀ, ਤਿਆਰੀ ਕਰਕੇ ਤੜਕਾ ਲਗਾ ਕੇ ਉਸ ਤੋਂ ਬਾਅਦ ਮੈਂ ਆਪਣਾ ਜੀਰੇ ਵਾਲਾ ਪਾਣੀ ਪੀਊਂਗੀ। ਮੈਂ ਕਿਹਾ ਅੱਜ ਮੈਂ ਜਲਦੀ ਉੱਠ ਗਈ, ਟਾਈਮ ਵੀ ਹੈਗਾ, ਹੁਣ ਪੀ ਲਾਂ। ਨਹੀਂ ਮੈਂ 11 ਵਜੇ ਪੀਣੀ ਹੁੰਦੀ, 10:30 11 ਵਜੇ ਬ੍ਰੇਕਫਾਸਟ ਤੋਂ ਘੰਟੇ ਤੋਂ ਬਾਅਦ ਪੀਣੀ ਹੁੰਦੀ ਆ, ਅਤੇ ਅੱਜ ਮੈਂ ਹੁਣ ਪੀ ਰਹੀ ਹਾਂ। ਸਵੇਰੇ ਸਵੇਰੇ ਖਾਲੀ ਪੇਟ ਪੀਣਾ ਔਖਾ, ਦਵਿੰਦਰ ਚਾਹ ਕਰਾਉਂਦੇ ਨੇ, ਫਿਰ ਮੈਨੂੰ ਵੀ ਲਾਲਚ ਹੁੰਦਾ ਵੀ ਚੱਲ ਮੈਂ ਵੀ ਚਾਹ ਪੀ ਲਾਂ, ਫਿਰ ਮੈਂ ਆਪਦੇ ਵਾਸਤੇ ਬਾਅਦ ਵਿੱਚ ਸਪੈਸ਼ਲ ਕਿੱਥੋਂ ਕਰੂੰਗੀ। ਨਹੀਂ ਤਾਂ ਸਵੇਰੇ ਖਾਲੀ ਪੇਟ 'ਚ ਇਹ ਪਾਣੀ ਪੀਤਾ ਜਾਵੇ ਜੀਰੇ ਸੌਂਫ ਵਾਲਾ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ। ਮੈਂ ਹੁਣ ਪੀਊਂਗੀ।
ਅਤੇ ਇੱਧਰ ਚੱਲ ਰਹੀ ਸੀ ਮੇਰੀ ਕੁਕਿੰਗ, ਪਾਲਕ ਪਨੀਰ ਬਣ ਚੁੱਕਿਆ। ਅੱਜ ਮੈਂ ਇਹਦੇ ਵਿੱਚ 2 ਚਮਚੇ ਨਾ ਦੁੱਧ ਦੀ ਮਲਾਈ ਦੇ ਫੈਂਟ ਕੇ ਪਾਤੇ, ਉਹਨਾਂ ਕਲਰ ਜਿਹਾ ਬੜਾ ਅੱਛਾ ਹੋ ਗਿਆ। ਅਤੇ ਇੱਧਰ ਮੈਂ ਆਪਣੇ ਲਈ ਸੋਕ ਕੀਤੇ ਨੇ ਓਟਸ ਦੁੱਧ ਵਿੱਚ। ਮੈਂ ਕਰੂੰਗੀ ਅੱਜ ਓਟ ਮੀਲ ਲਊਂਗੀ ਬ੍ਰੇਕਫਾਸਟ ਵਿੱਚ। ਦੁੱਧ ਹੋ ਰਿਹਾ ਬੋਇਲ ਅਤੇ ਖਲਾਰਾ, ਭਾਂਡੇ ਪੂਰੇ ਮੈਸਅਪ ਹੋ ਜਾਂਦੇ ਕਿਚਨ ਜਦੋਂ ਕੁਕਿੰਗ ਕਰਦੇ ਹਾਂ। ਅਤੇ ਇੱਧਰ ਮੈਂ ਸਬਜ਼ੀਆਂ ਚੌਪ ਕੀਤੀਆਂ ਨੇ। ਬੇਟਾ ਕਹਿੰਦਾ ਮੰਮਾ ਮੈਂ ਸੈਂਡਵਿਚ ਖਾਣਾ, ਪਿਆਜ਼, ਸ਼ਿਮਲਾ ਮਿਰਚ, ਪੱਤਾ ਗੋਭੀ, ਉਹ ਮੈਂ ਇਹਦੇ ਵਿੱਚ ਕਰ ਲਈਆਂ ਚੌਪ ਅਤੇ ਕੋਰਨ ਪਾ ਦੂੰਗੀ ਇਹਦੇ ਵਿੱਚ। ਅਤੇ ਇੱਧਰ ਮੇਰਾ ਬਣ ਗਿਆ ਓਟ ਮੀਲ ਦਾ ਬ੍ਰੇਕਫਾਸਟ, ਵਿੱਚ ਮੈਂ ਪਾਏ ਨੇ dry fruit, seeds, banana, honey, ਅਤੇ ਆਪਾਂ ਇੰਜੋਏ ਕਰਦੇ ਹਾਂ ਬ੍ਰੇਕਫਾਸਟ। ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਹੁੰਦੀ ਤਾਂ ਕਿ ਤੁਸੀਂ ਵੀ ਮੋਟੀਵੇਟ ਹੋ ਹੈਲਦੀ ਖਾਣ ਲਈ, ਹੈ ਨਾ। ਹੈਲਦੀ ਖਾਣਾ ਬਹੁਤ ਜ਼ਰੂਰੀ ਹੈ, ਪਰ ਇਹ ਨਹੀਂ ਹੈਲਦੀ ਤੁਸੀਂ ਸਾਰੀ ਜ਼ਿੰਦਗੀ ਖਾਣਾ, ਕਦੇ ਕਦਾਈ ਆਪਾਂ ਬਾਹਰ ਦਾ ਵੀ ਖਾ ਸਕਦੇ ਹਾਂ, ਮੈਰਿਜ ਫੰਕਸ਼ਨ 'ਤੇ ਜਾ ਕੇ ਵੀ ਇੰਜੋਏ ਕਰ ਸਕਦੇ ਹਾਂ, ਪਰ ਰੂਟੀਨ 'ਚ ਹੈਲਦੀ ਖਾਣਾ ਜ਼ਰੂਰੀ ਆ।
ਟਾਈਮ ਹੋ ਗਿਆ 11:15 ਦਾ। ਮੈਂ ਹੁਣ ਖਾ ਰਹੀ ਹਾਂ ਫਰੂਟ, ਅਮਰੂਦ ਬਾੜੀ ਵਾਲਾ ਫਰੈਸ਼। ਵਾਸ਼ਿੰਗ ਮਸ਼ੀਨ 'ਚ ਮੈਂ ਹੁਣ ਉਹ ਪਾ ਕੇ ਆਈ ਕੱਢ ਕੇ ਸੁੱਕਣੇ ਬੈੱਡ ਸ਼ੀਟਸ। ਬੈੱਡ ਸ਼ੀਟਸ ਵਾਸ਼ ਹੋ ਗਈਆਂ, ਫੂਲੀ 'ਚ ਹੀ ਪਾਤੀਆਂ ਸੀ ਮੈਂ, ਇੰਨੇ ਮੈਂ ਨਹਾ ਲਈ, ਇੰਨੇ ਫੂਲੀ 'ਚ ਕੱਪੜੇ ਧੋਤੇ ਗਏ, ਅਤੇ ਹੁਣ ਸੁੱਕਣੀ ਪਾ ਕੇ ਆਈ। ਧੁੱਪ ਬਹੁਤ ਜ਼ਿਆਦਾ ਤੇਜ਼ ਅੱਜ, ਬਹੁਤ ਤੇਜ਼ ਧੁੱਪ ਆ, ਧੁੱਪੇ ਬੈਠਣਾ ਮੁਸ਼ਕਲ ਹੋਇਆ ਪਿਆ। ਥੋੜ੍ਹਾ ਟਾਈਮ ਮੈਂ ਬੈਠੀ, ਫਿਰ ਮੇਰੇ ਤੋਂ ਬੈਠਿਆ ਨਹੀਂ ਗਿਆ। ਫਰੂਟ ਖਾ ਕੇ ਨਾ ਘੰਟਾ ਸੌਂਗੀ, ਰੈਸਟ ਕਰਦੀ ਹਾਂ। ਸਵੇਰੇ ਜਲਦੀ ਉੱਠ ਖੜ੍ਹੇ। ਥੋੜ੍ਹਾ ਜਿਹਾ ਮੈਂ ਬੈਕ ਦੀ ਪ੍ਰੋਬਲਮ ਲੱਗਦੀ, ਮੇਰੇ ਬੈਕ ਨਾ ਪੇਨ ਹੋਣ ਲੱਗ ਜੇ ਕਦੇ ਸ਼ਾਮ ਤੱਕ, ਅਤੇ ਹੁਣ ਮੈਂ ਰੈਸਟ ਕਰਦੀ ਹਾਂ।
ਅਤੇ ਹੁਣ ਹੋ ਗਿਆ ਸੀ ਮੇਰਾ ਲੰਚ ਟਾਈਮ। ਲੰਚ ਵਿੱਚ ਮੈਂ ਲਿਆ ਪਾਲਕ ਪਨੀਰ, ਦਹੀਂ ਅਤੇ ਬਾਜਰੇ ਅਤੇ ਕਣਕ ਦੀ ਮਿਕਸ ਰੋਟੀ ਆ, ਮਿਕਸ ਆਟਾ ਕਰਕੇ ਉਹਦੀ ਰੋਟੀ, ਬਾਜਰੇ ਦੇ ਗੁੰਨਿਆ ਅੱਜ ਮੈਂ ਆਟਾ ਮਿਕਸ ਕਰਤਾ। ਤਾਂ ਕਰਦੇ ਲੰਚ ਇੰਜੋਏ।
2 ਵੱਜ ਚੁੱਕੇ ਨੇ, ਲੰਚ ਮੈਂ ਕਰ ਲਿਆ ਅਤੇ ਲੰਚ ਕਰਕੇ ਕੱਪੜੇ ਕੁਛ ਤੈਅ ਵਾਲੇ ਪਏ ਸੀ, ਚਾਦਰਾਂ ਤੈਅ ਨਹੀਂ ਕਰੀਆਂ ਸੀ, ਤੈਅ ਕਰਕੇ ਸੰਭਾਲਤੀਆਂ। ਹੁਣ ਮੈਂ ਆ ਗਈ ਬਾਹਰ, ਮਟਰ ਲੈ ਕੇ ਆਈ ਕੱਲ੍ਹ ਦਵਿੰਦਰ ਮਟਰ ਲੈ ਕੇ ਆਏ ਸੀ, ਮਟਰ ਕੱਢਦੀ ਹਾਂ, ਕੱਢ ਕੇ ਫਰਿੱਜ ਵਿੱਚ ਰੱਖ ਲੂੰ। ਜੇ ਫਰਿੱਜ ਵਿੱਚ ਰੱਖ ਦੋ ਫਿਰ ਇਹ ਗਲਣ ਲੱਗ ਜਾਂਦੇ ਨੇ, ਗਿੱਲੇ ਗਿੱਲੇ ਹੋ ਜਾਂਦੇ ਨੇ, ਇਸ ਕਰਕੇ ਉਸੇ ਸੇਮ ਡੇ ਤੁਸੀਂ ਕੱਢ ਲਓ ਤਾਂ ਕੱਢ ਲਓ। ਮੈਂ ਕਿਹਾ ਚਲੋ ਕੱਢ ਕੇ ਰੱਖ ਲੈਂਦੀ ਹਾਂ, ਕੱਢੇ ਹੋਏ ਤਾਂ 4-5 ਦਿਨ ਖਰਾਬ ਨਹੀਂ ਹੁੰਦੇ, ਹਫ਼ਤਾ ਵੀ ਚੱਲ ਜਾਂਦੇ ਨੇ।
ਜੇ ਲੱਗਣ ਨਾ ਵੀ ਖਰਾਬ ਹੋ ਰਹੇ ਨੇ ਤਾਂ ਚੱਕ ਕੇ ਤੁਸੀਂ ਬਰਫ਼ ਵਾਲੇ ਖਾਨੇ ਵਿੱਚ ਰੱਖ ਦਿਓ, ਡੱਬੇ 'ਚ ਪਾ ਕੇ ਫਰੀਜ਼ਰ 'ਚ ਰੱਖ ਦਿਓ, ਖਰਾਬ ਤਾਂ ਇਹ ਹੁੰਦੇ ਨਹੀਂ ਗੇ। ਫਿਰ ਮਟਰ ਕੱਢੇ ਪਏ ਹੋਣ, ਕੋਈ ਸਬਜ਼ੀ ਆਪਣੀ ਕੱਟੀ ਪਈ ਆ, ਕੰਮ ਸੌਖਾ ਜਿਹਾ ਹੋ ਜਾਂਦਾ ਗਾ। ਊਂ ਵੀ ਧੁੱਪੇ ਬਹਿ ਕੇ ਵਧੀਆ ਲੱਗਦਾ ਕੰਮ ਕਰਨਾ। ਹੁਣ ਧੁੱਪ ਬਹੁਤ ਤੇਜ਼ ਸੀ, ਮੈਂ ਛਾਵੇਂ ਮੰਜਾ ਖਿੱਚਿਆ। ਹੁਣ ਵਿੱਚ ਵਿੱਚ ਬੱਦਲ ਵੀ ਹੋ ਜਾਂਦੇ ਨੇਗੇ। ਮੰਜਾ ਮੈਂ ਛਾਵੇਂ ਖਿੱਚਿਆ ਕਿਉਂਕਿ ਹੈਗਾ ਸੇਕ ਜਾਂ ਨਿੱਘ ਜਿਹਾ ਹੈਗਾ ਧੁੱਪ ਦਾ। ਧੁੱਪੇ ਬੈਠੇ ਆ, ਧੁੱਪ ਬਹੁਤ ਤੇਜ਼ ਅੱਜ, ਬਹੁਤ ਜ਼ਿਆਦਾ ਤੇਜ਼ ਧੁੱਪ ਆ। ਅੱਜ ਤਰੀਕ ਹੈਗੀ 21 ਜਨਵਰੀ, 21 ਜਨਵਰੀ, ਦਿਨ ਹੈਗਾ ਟਿਊਜ਼ਡੇ, ਮੰਗਲਵਾਰ।
ਹੁਣ ਈਵਨਿੰਗ ਦੇ ਟਾਈਮ ਮੈਂ ਵੋਕ ਕਰਕੇ ਆ ਗਈ ਸੀ ਅੰਦਰ। ਅੱਜ ਮੈਂ ਪੌਣਾ ਘੰਟਾ ਵੋਕ ਕੀਤੀ ਹੈ। ਲਾਈਕ ਵੋਕ ਦਾ ਮੈਨੂੰ ਕੋਈ ਪ੍ਰੈਸ਼ਰ ਨਹੀਂ ਹੁੰਦਾ ਮੈਂ ਕਰਨੀ ਹੈ। ਕਈ ਵਾਰ ਨਹੀਂ ਮੇਰਾ ਬਿਲਕੁਲ ਦਿਲ ਕਰਦਾ, ਹਿੰਮਤ ਨਹੀਂ ਹੁੰਦੀ, ਮੈਂ ਨਹੀਂ ਕਰਦੀ। ਜਿਸ ਦਿਨ ਮੈਨੂੰ ਅੰਦਰੋਂ ਆਵੇ, ਮੇਰਾ ਦਿਲ ਕਰਦਾ, ਉਸੇ ਦਿਨ ਮੈਂ ਵੋਕ ਕਰਦੀ ਹਾਂ। ਅਤੇ ਵੋਕ ਕਰਕੇ ਮੈਂ ਆ ਗਈ ਸੀ ਅੰਦਰ। ਘਿਓ ਵਾਲਾ ਡੱਬਾ ਨਾ ਮੈਂ ਧੁੱਪੇ ਰੱਖਿਆ ਸੀ, ਇਹ ਪਲਾਸਟਿਕ ਦਾ। ਸਟੀਲ ਦੇ ਡੱਬੇ ਤਾਂ ਆਪਾਂ ਗੈਸ 'ਤੇ ਰੱਖ ਕੇ ਗਰਮ ਕਰ ਲੈਂਦੇ ਹੁੰਦੇ ਕਿ ਉਹ ਸਾਰਾ ਨਿਕਲ ਆਉਂਦਾ, ਪਰ ਪਲਾਸਟਿਕ ਦੇ ਡੱਬਿਆਂ 'ਚ ਬਹੁਤ ਪ੍ਰੋਬਲਮ ਆਉਂਦੀ ਹੈ। ਮੈਂ ਪਲਾਸਟਿਕ ਦੇ ਡੱਬੇ 'ਚ ਬਹੁਤ ਘੱਟ ਘਿਓ ਪਾਉਂਦੀ ਹਾਂ, ਉਦੋਂ ਪਾਉਂਦੀ ਹਾਂ ਜਦੋਂ ਮੇਰੇ ਕੋਲ ਕੋਈ ਡੱਬਾ ਖਾਲੀ ਨਹੀਂ ਮਿਲਦਾ, ਉਦੋਂ ਮੈਂ ਪਲਾਸਟਿਕ ਦੇ ਡੱਬੇ 'ਚ ਪਾਉਂਦੀ। ਅਤੇ ਧੁੱਪੇ ਤਾਂ ਮੈਂ ਧਰਤਾ, ਪਰ ਇੰਨੀ ਇਹ ਵੀ ਅੰਦਰੋਂ ਮੈਲਟ ਨਹੀਂ ਹੋਇਆ, ਯਾਨੀ ਕਿ ਥੋੜ੍ਹਾ ਜਿਹਾ ਲੂਜ਼ ਜਿਹਾ ਹੋ ਗਿਆ। ਫਿਰ ਮੈਂ ਸਿਲੀਕੋਨ ਦਾ ਸਪੈਚੂਲਾ ਲੈ ਕੇ ਨਾ ਸਾਰਾ ਮੈਂ ਸਾਈਡਸ ਤੋਂ ਘਿਓ ਉਤਾਰਿਆ। ਘਿਓ ਅੱਛੀ ਤਰ੍ਹਾਂ ਉਤਰ ਗਿਆ, ਪਰ ਬੇਸ 'ਤੇ ਹਾਲੇ ਵੀ ਲੱਗਿਆ ਪਿਆ ਸੀ। ਸਾਈਡਸ ਤੋਂ ਸਾਰਾ ਉਤਰ ਗਿਆ, ਪਹਿਲਾਂ ਸਾਈਡਸ 'ਤੇ ਕਾਫੀ ਲੱਗਿਆ ਪਿਆ ਸੀ। ਫਿਰ ਮੈਨੂੰ ਡੱਬੇ ਨੂੰ ਹੁਣ ਮੈਂ ਇੱਕ ਵਾਰ ਜਿੰਨਾ ਕੁ ਮੈਥੋਂ ਖਾਲੀ ਹੋਇਆ ਘਿਓ ਨਿਕਲਿਆ, ਮੈਂ ਕੱਢ ਲਿਆ। ਇਹਨੂੰ ਐਂ ਰੱਖ ਦੂੰਗੀ, ਜਦੋਂ ਮੈਂ ਕੋਈ ਦਾਲ ਸਬਜ਼ੀ ਮੈਂ ਬਣਾਉਂਗੀ ਨਾ, ਜਾਂ ਮੈਂ ਆਟਾ ਗੁੰਨੂੰ, ਥੋੜ੍ਹਾ ਗਰਮ ਪਾਣੀ ਕਰਕੇ ਉਹ ਪਾਣੀ ਨਾਲ ਮੈਂ ਆਟਾ ਗੁੰਨੂੰਗੀ, ਜਾਂ ਫਿਰ ਉਹ ਪਾਣੀ ਮੈਂ ਕਿਸੇ ਦਾਲ 'ਚ ਜਾਂ ਗਰੇਵੀ ਵਾਲੀ ਸਬਜ਼ੀ 'ਚ ਪਾ ਦਿੰਦੀ ਹੁੰਦੀ। ਮੈਂ ਤਾਂ ਡੱਬੇ ਐਂ ਖਾਲੀ ਕਰਦੀ ਹੁੰਦੀ ਹਾਂ ਘਿਓ ਵਾਲੇ। ਬਾਕੀ ਸਟੀਲ ਦਾ ਤਾਂ ਗੈਸ 'ਤੇ ਈਜ਼ੀਲੀ ਹੋ ਜਾਂਦਾ। ਅਤੇ ਮੈਂ ਕਿਹਾ ਹੁਣ ਸੈਰ ਕਰਕੇ ਆਈ ਹਾਂ, ਸੈਰ ਕਰਕੇ ਆ ਕੇ ਨਾ ਅੰਦਰ ਮੈਂ ਥੋੜ੍ਹਾ ਜਿਹਾ ਕੋਸਾ ਪਾਣੀ ਪੀਂਦੀ ਹੁੰਦੀ ਹਾਂ, ਗਲਾਸ ਪਾਣੀ ਦਾ। ਅਤੇ ਇੱਧਰ ਮਟਰ ਜਿਹੜੇ ਕੱਢੇ ਸੀ ਉਹ ਮੈਂ ਕਿਹਾ ਡੱਬੇ 'ਚ ਪਾ ਕੇ ਰੱਖਦੀ। ਕੁਛ ਮੇਰੇ ਕੋਲ ਥੋੜ੍ਹੇ ਜਿਹੇ ਪਹਿਲਾਂ ਵਾਲੇ ਵੀ ਬਚੇ ਪਏ ਨੇ, ਉਹ ਮੈਂ ਪਹਿਲਾਂ ਯੂਜ਼ ਕਰ ਲੂੰਗੀ, ਇਹ ਫਿਰ ਬਾਅਦ ਵਿੱਚ ਯੂਜ਼ ਹੋ ਜਾਣਗੇ। ਨਾ ਕੱਢੋ ਤਾਂ ਵੀ ਖਰਾਬ ਹੋ ਜਾਂਦੇ, ਨਾਲੇ ਕੱਢੇ ਹੋਏ ਖਰਾਬ ਨਹੀਂ ਹੁੰਦੇ, ਪਰ ਜੇ ਮਟਰ ਤੁਸੀਂ ਨਾ ਕੱਢੋ, ਫਰਿੱਜ ਵਿੱਚ ਰੱਖ ਦਿਓ ਨਾ, ਪਏ ਪਏ ਗਿੱਲੇ ਹੋ ਗਲਣ ਲੱਗ ਜਾਂਦੇ ਨੇ। ਇਸ ਕਰਕੇ ਮੈਨੂੰ ਐਂ ਹੁੰਦਾ ਵੀ ਮਟਰ ਕੱਢ ਕੇ ਹੀ ਰੱਖ ਦਈਏ। ਅਤੇ ਉਹ ਡੱਬੇ ਵੀ ਥੋੜ੍ਹੇ ਜਿਹੇ ਮੈਨੂੰ ਜ਼ਿਆਦਾ ਲੱਗੇ, ਮੈਨੂੰ ਐਂ ਲੱਗ ਰਿਹਾ ਸੀ ਵੀ ਫਰਿੱਜ ਵਿੱਚ ਜੇ ਢੱਕਣ ਖੁੱਲ੍ਹ ਗਿਆ ਸਾਰੇ ਵਿੱਚ ਖਿੰਡ ਜਾਣਗੇ। ਇਸ ਕਰਕੇ ਮੁੱਠੀ ਕੁ ਮਟਰ ਮੈਂ ਜਿਹੜੇ ਪੁਰਾਣੇ ਵਾਲੇ ਮਟਰ ਪਏ ਸੀ ਉਹਨਾਂ 'ਚ ਪਾ ਤੇ, ਤਾਂ ਕਿ ਉਹਦਾ ਢੱਕਣ ਬੰਦ ਹੋ ਜਾਏ। ਮਟਰ ਰੱਖ ਤੇ ਫਰਿੱਜ ਵਿੱਚ, ਇਹ ਵੀ ਸੰਭਾਲ ਤੇ। ਅਤੇ ਹੁਣ ਮੈਂ ਪੀਂਦੀ ਆਪਣਾ ਪਾਣੀ ਦਾ ਗਲਾਸ ਕੋਸਾ ਜਿਹਾ। ਅੱਜ ਵੋਕ ਕਰਕੇ ਬੜਾ ਮਜ਼ਾ ਆਇਆ। ਕਦੇ ਕਦੇ ਤਾਂ ਨਾ ਵੋਕ ਕਰਨ ਦਾ ਦਿਲ ਨਹੀਂ ਹੁੰਦਾ, ਪਰ ਅੱਜ ਮੈਨੂੰ ਅੱਛਾ ਲੱਗਿਆ ਵੋਕ ਕਰਕੇ। ਅਤੇ ਇੱਧਰ ਹੈਗਾ ਆਪਣਾ ਡਿਨਰ ਤਿਆਰ ਕਰ ਲਿਆ ਮੈਂ, ਬੇਸਣ ਅਤੇ ਓਟਸ ਦਾ ਚੀਲਾ, ਵਿੱਚ ਸਬਜ਼ੀਆਂ ਪਾ ਕੇ, ਧਨੀਆ ਪਾ ਕੇ, ਥੋੜ੍ਹੀ ਜਿਹੀ ਦਹੀਂ ਨਾਲ। ਇਹ ਹੈ ਮੇਰਾ ਅੱਜ ਦਾ ਡਿਨਰ। ਤੁਸੀਂ ਵੀ ਹੈਲਦੀ ਖਾਓ, ਹੈਲਦੀ ਰਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।